ਅੱਜ ਦੀ ਵੀਡੀਓ ਖਾਸ ਤੌਰ ਤੇ ਉਹਨਾਂ ਸਟੂਡੈਂਟ ਲਈ ਹੈ ਜਿਨ੍ਹਾਂ ਕੋਲ ਚੰਗੀ ਐਜੂਕੇਸ਼ਨ ਹੈ, IELTS ਦੇ ਚੰਗੇ ਬੈਂਡ ਨੇ, ਮਗਰ ਵਿਦੇਸ਼ ਜਾਣ ਲਈ ਪੈਸੇ ਨਹੀਂ ਹੈਗੇ। ਸੋ ਹੁਣ ਤੁਹਾਨੂੰ ਕਿਸੇ ਵੀ ਗੱਲ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਯੂਨੀਵਰਸਿਟੀ ਦੀ ਫੀਸ ਤੋਂ ਲੈ ਕੇ ਜਹਾਜ਼ ਦੀ ਟਿਕਟ ਤੱਕ ਦਾ ਸਾਰੇ ਖਰਚੇ ਦਾ ਪ੍ਰਬੰਧ ਕਰਕੇ ਦਵਾਂਗੇ ਅਸੀਂ, ਯਾਨੀ ਕਿ ਐਜੂਕੇਸ਼ਨ ਲੋਨ ਕਰਵਾ ਕੇ ਦਵਾਂਗੇ ਅਸੀਂ। ਤੁਸੀਂ UK ਜਾਣਾ, ਤੁਸੀਂ ਜਰਮਨੀ ਜਾਣਾ, ਤੁਸੀਂ ਸਾਈਪਰਸ ਜਾਣਾ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਪੜ੍ਹਾਈ ਕਰਨ ਲਈ ਜਾਣਾ ਚਾਹੁੰਦੇ ਹੋ ਤੇ ਅਨਸਿਕਿਉਰ ਲੋਨ, ਯਾਨੀ ਕਿ ਬਿਨਾਂ ਕਿਸੇ ਗਰੰਟੀ ਤੋਂ ਅਸੀਂ ਤੁਹਾਡਾ ਕਰਵਾ ਕੇ ਦਵਾਂਗੇ ਐਜੂਕੇਸ਼ਨ ਲੋਨ ਤੇ ਲਗਵਾ ਕੇ ਦਵਾਂਗੇ ਤੁਹਾਡਾ ਸਟੱਡੀ ਵੀਜ਼ਾ। ਵਧੇਰੇ ਜਾਣਕਾਰੀ ਲਈ ਕਾਲ ਕਰੋ 9217241111 ਤੇ ਜਾਂ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਦੇ ਅੰਮ੍ਰਿਤਸਰ ਤੇ ਜਲੰਧਰ ਆਫਿਸ ਦੇ ਵਿੱਚ ਵਿਜ਼ਿਟ ਕਰੋ।